ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਭ ਦਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਪੀਜ਼ਾ। ਪੀਜ਼ੇ ਦੇ ਲਈ ਆਪਾਂ ਲਿਆ ਹੈ ਸਮਾਨ: ਪਿਆਜ਼, ਸ਼ਿਮਲਾ ਮਿਰਚ, ਟਮਾਟਰ, ਸਵੀਟ ਕੋਰਨ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੀ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਪੀਜ਼ਾ ਤਿਆਰ ਕਰਾਂਗੇ। ਇਹ ਮੈਂ ਬਾਜ਼ਾਰੀ ਬੇਸ ਲਿਆ ਸੀ। ਇਸ ਦੇ ਵਿੱਚ ਕਾਂਟੇ ਦੇ ਨਾਲ ਟੱਕ ਲਗਾਏ ਹੋਏ ਹੈ। ਇਸ ਦੇ ਨਾਲ ਆਪਣਾ ਜੋ ਪੀਜ਼ਾ ਚੰਗੀ ਤਰ੍ਹਾਂ ਨਾਲ ਪੱਕ ਜਾਏਗਾ। ਇਸ ਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਲਗਾਵਾਂਗੇ ਪੀਜ਼ਾ ਸੌਸ। ਪੀਜ਼ਾ ਸੌਸ ਆਪਾਂ 2 ਤੋਂ 3 ਚਮਚ ਲਗਾ ਦਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦਾਂਗੇ ਸਾਰੇ ਪੀਜ਼ੇ ਦੇ ਉੱਪਰ। ਇਸ ਨਾਲ ਇਸ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਬਿਲਕੁਲ ਆਪਾਂ ਬਾਜ਼ਾਰ ਦੀ ਤਰ੍ਹਾਂ ਪੀਜ਼ਾ ਤਿਆਰ ਕਰਾਂਗੇ। ਸਾਰੇ ਪੀਜ਼ੇ ਦੇ ਉੱਪਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ। ਸਾਰੇ ਪੀਜ਼ੇ ਦੇ ਉੱਪਰ ਫੈਲਾਉਣ ਤੋਂ ਬਾਅਦ ਆਪਾਂ ਇਸ ਦੇ ਉੱਪਰ ਜੋ ਵੀ ਆਪਾਂ ਸਮਾਨ ਲਿਆ, ਉਸ ਨੂੰ ਚੰਗੀ ਤਰ੍ਹਾਂ ਇਸ ਦੇ ਉੱਪਰ ਲਗਾਵਾਂਗੇ ਸੋਹਣੇ ਤਰੀਕੇ ਦੇ ਨਾਲ। ਬਾਜ਼ਾਰੀ ਪੀਜ਼ਾ ਆਪਾਂ ਤਿਆਰ ਕਰਨਾ, ਤੁਸੀਂ ਦੇਖਦੇ ਜਾਇਓ। ਇਸ ਤੋਂ ਬਾਅਦ ਅਮੁਲ ਦਾ ਚੀਜ਼ ਲਿਆਂਦਾ ਸੀ, ਉਹ ਆਪਾਂ ਇਸ ਦੇ ਉੱਪਰ ਐਡ ਕਰਾਂਗੇ। ਇਹ ਮੈਂ ਇਸ ਨੂੰ ਉੱਪਰ ਕੱਦੂਕਸ ਕਰ ਰਹੀ ਹਾਂ। ਇੱਕ ਵਾਰੀ ਆਪਾਂ ਥੋੜਾ ਇਸ ਨੂੰ ਇਸ ਦੇ ਉੱਪਰ ਐਡ ਕਰਾਂਗੇ, ਬਾਕੀ ਆਪਾਂ ਇਸ ਨੂੰ ਇਸ ਦੇ ਉੱਪਰ ਬਾਅਦ ਚ ਲਗਾ ਦਾਂਗੇ। ਅੱਧਾ ਚੀਜ਼ ਮੈਂ ਇਸ ਦੇ ਉੱਪਰ ਐਡ ਕਰਤਾ। ਉਸ ਤੋਂ ਬਾਅਦ ਜੋ ਆਪਾਂ ਕੱਟੀਆਂ ਹੋਈਆਂ ਸਬਜ਼ੀਆਂ ਮੈਂ ਤੁਹਾਨੂੰ ਦਿਖਾਈਆਂ ਸੀ, ਸ਼ਿਮਲਾ ਮਿਰਚ, ਟਮਾਟਰ, ਸਵੀਟ ਕੋਰਨ ਤੇ ਪਿਆਜ਼, ਉਹਨਾਂ ਨੂੰ ਆਪਾਂ ਇਸ ਦੇ ਉੱਪਰ ਕਰਾਂਗੇ ਐਡ। ਚੰਗੀ ਤਰ੍ਹਾਂ ਇਸ ਦੇ ਉੱਪਰ ਸਜਾ ਦਾਂਗੇ ਇਸ ਨੂੰ। ਜਿੰਨੀਆਂ ਜ਼ਿਆਦਾ ਸਬਜ਼ੀਆਂ ਲਗਾਈਆਂ ਜਾਣਗੀਆਂ, ਉਨੀਆਂ ਹੀ ਵਧੀਆ ਆਪਣਾ ਪੀਜ਼ਾ ਤਿਆਰ ਹੋਏਗਾ। ਕਲਰਫੁਲ ਜਿਹਾ ਪੀਜ਼ਾ ਤਿਆਰ ਕਰਾਂਗੇ ਆਪਾਂ। ਇਹ ਆਪਾਂ ਵੈਜ ਪੀਜ਼ਾ ਤਿਆਰ ਕਰ ਰਹੇ ਹਾਂ। ਬਹੁਤ ਹੀ ਵਧੀਆ ਪੀਜ਼ਾ ਤਿਆਰ ਹੋਏਗਾ ਆਪਣਾ ਇਹ। ਇਸ ਨੂੰ ਮੈਂ ਓਵਨ ਦੇ ਵਿੱਚ ਤਿਆਰ ਕਰਾਂਗੀ। ਤੁਸੀਂ ਇਸ ਨੂੰ ਜੇ ਓਵਨ ਅਵੇਲੇਬਲ ਨਹੀਂ ਹੈ, ਤੁਸੀਂ ਇਸ ਨੂੰ ਤਵੇ ਦੇ ਉੱਪਰ ਵੀ ਤਿਆਰ ਕਰ ਸਕਦੇ ਹੋ, ਕੜਾਈ ਉੱਪਰ ਵੀ ਤਿਆਰ ਕਰ ਸਕਦੇ ਹੋ। ਇਹ ਮੈਂ ਇਸ ਦੇ ਉੱਪਰ ਲਗਾ ਰਹੀ ਹਾਂ ਓਰੇਗੈਨੋ। ਬਹੁਤ ਵਧੀਆ ਟੇਸਟ ਆਏਗਾ ਇਸ ਨਾਲ। ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਲਗਾਵਾਂਗੇ ਚਿਲੀ ਫਲੇਕਸ। ਉਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲਗਾ ਸਕਦੇ ਹੋ, ਤੇਜ਼ ਵੀ ਲਗਾ ਸਕਦੇ ਹੋ, ਘੱਟ ਵੀ ਲਗਾ ਸਕਦੇ ਹੋ। ਬਾਕੀ ਆਪਾਂ ਇਸ ਦੇ ਉੱਪਰ ਲਗਾਵਾਂਗੇ ਚੀਜ਼। ਜਿੰਨਾ ਜ਼ਿਆਦਾ ਚੀਜ਼ ਹੋਏਗਾ, ਉਨਾ ਹੀ ਵਧੀਆ ਆਪਣਾ ਪੀਜ਼ਾ ਬਣ ਕੇ ਹੋਏਗਾ ਤਿਆਰ। ਇਹ ਮੈਂ ਸਾਰਾ ਇਕੱਠਾ ਕਰਕੇ ਇਸ ਦੇ ਉੱਪਰ ਲਗਾ ਦਿੱਤਾ ਪੀਜ਼ਾ। ਲਗਾਵਾਂਗੇ ਓਰੇਗੈਨੋ। ਓਰੇਗੈਨੋ ਤੇ ਚਿੱਲੀ ਫਲੇਕਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਣਾ ਪੀਜ਼ਾ ਤਿਆਰ ਹੋਏਗਾ। ਇਸ ਨੂੰ ਮੈਂ ਓਵਨ ਦੇ ਵਿੱਚ ਤਿਆਰ ਕਰਾਂਗੀ।
ਦੇਖੋ, ਹੁਣੇ ਹੀ ਇੰਨਾ ਪਿਆਰਾ ਲੱਗ ਰਿਹਾ ਹੈ, ਖਾਣ 'ਚ ਵੀ ਉਨਾ ਹੀ ਟੇਸਟੀ ਹੋਏਗਾ। ਇਸ ਨੂੰ ਆਪਾਂ ਕਰਾਂਗੇ ਬੇਕ। ਇਹ ਮੈਂ ਰੱਖ ਦਿੱਤਾ ਇਸ ਨੂੰ ਓਵਨ ਦੇ ਵਿੱਚ। ਇਸ ਨੂੰ ਤੁਸੀਂ ਕੜਾਈ 'ਚ ਵੀ ਬੇਕ ਕਰ ਸਕਦੇ ਹੋ। 5 ਤੋਂ 6 ਮਿੰਟ ਦਾ ਟਾਈਮ ਲਗਾਵਾਂਗੇ ਆਪਾਂ ਇਸ ਦੇ ਉੱਪਰ। 1 ਮਿੰਟ ਪਹਿਲਾਂ ਮੈਂ ਇਸ ਨੂੰ ਪ੍ਰੀ ਹੀਟ ਕਰ ਲਿਆ ਸੀ। ਦੇਖੋ, ਕਿੰਨਾ ਵਧੀਆ ਆਪਣਾ ਪੀਜ਼ਾ ਜੋ ਹੈ ਤਿਆਰ ਹੋਇਆ। ਚੀਜ਼ ਆਪਣੀ ਇਸ ਦੇ ਉੱਪਰ ਮੈਲਟ ਹੋ ਗਈ, ਸਬਜ਼ੀਆਂ ਵੀ ਆਪਣੀਆਂ ਪੱਕ ਗਈਆਂ। ਬਹੁਤ ਹੀ ਯਮੀ ਯਮੀ ਪੀਜ਼ਾ ਬਣ ਕੇ ਹੁੰਦਾ ਤਿਆਰ। ਆਪਾਂ ਇਸ ਨੂੰ ਰੱਖ ਲੈਂਦੇ ਆ ਇੱਧਰ ਟਰੇ ਦੇ ਵਿੱਚ। ਕਰੋ ਇੰਜੋਏ। Thank you.